ਗੱਲ Turkey ਦੀ ਕਰਦੇ ਹਾਂ। Turkey ਵਿੱਚ ਕਰੀਬ ਸੌ ਸੌ ਫੁੱਟ ਚੌੜੇ ਟੋਏ ਬਣ ਰਹੇ ਨੇ। Turkey ਦੇ ਕੋਨਿਆਂ 'ਚ ਜ਼ਿਆਦਾ ਹਾਲਾਤ ਗੰਭੀਰ ਨੇ। ਡੂੰਘੇ ਅਤੇ ਚੌੜੇ ਟੋਇਆਂ ਨੇ ਖੇਤੀਬਾੜੀ ਜ਼ਮੀਨ ਨੂੰ ਬਰਬਾਦ ਕਰ ਦਿੱਤਾ ਹੈ। ਇਸ ਰਿਪੋਰਟ ਦੇ ਵਿੱਚ ਇਹਨਾਂ ਟੋਇਆਂ ਦੇ ਪਿੱਛੇ ਅਸਲ ਕਹਾਣੀ ਜਾਣਦੇ ਹਾਂ। ਇਹ ਤਸਵੀਰਾਂ Turkey ਦੀਆਂ ਨੇ। ਕੋਨਿਆ ਮੈਦਾਨ, ਜਿਸ ਨੂੰ Turkey ਦਾ ਅਨਾਜ ਭੰਡਾਰ ਕਿਹਾ ਜਾਂਦਾ ਹੈ, ਇੱਕ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਇਹ Turkey ਦੇ ਸਭ ਤੋਂ ਵੱਡੇ ਕਣਕ ਉਤਪਾਦਨ ਦਾ ਸਰੋਤ ਹੈ। ਕੋਨਿਆ ਮੈਦਾਨ ਦਾ ਕੁੱਲ ਖੇਤੀਬਾੜੀ ਖੇਤਰ ਲਗਭਗ ਦੋ ਦਸ਼ਮਲਵ ਛੇ ਮਿਲੀਅਨ ਹੈਕਟੇਅਰ ਹੈ, ਜੋ ਕਿ Turkey ਦੇ ਕੁੱਲ ਖੇਤੀਬਾੜੀ ਖੇਤਰ ਦਾ ਗਿਆਰਾਂ ਦਸ਼ਮਲਵ ਦੋ ਫੀਸਦ ਹੈ। ਇਹ ਖੇਤਰ ਬਹੁਤ ਜ਼ਿਆਦਾ ਕਟਾਈ ਅਤੇ ਜ਼ਮੀਨੀ ਪਾਣੀ ਦੀ ਜ਼ਿਆਦਾ ਵਰਤੋਂ ਕਾਰਨ ਸੋਕੇ ਦਾ ਸਾਹਮਣਾ ਕਰ ਰਿਹਾ ਹੈ। ਇਸ ਕਾਰਨ ਜ਼ਮੀਨ ਵਿੱਚ ਸੈਂਕੜੇ ਸਿੰਕ ਹੋਲ ਬਣ ਗਏ ਨੇ, ਜਿਸ ਨਾਲ ਖੇਤੀਬਾੜੀ ਜ਼ਮੀਨ ਬਰਬਾਦ ਹੋ ਗਈ ਹੈ। Turkey ਦੀ ਆਫਤ ਪ੍ਰਬੰਧਨ ਏਜੰਸੀ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਕੋਨਿਆ ਬੇਸਿਨ 'ਚ ਹੁਣ ਤੱਕ ਛੇ ਸੌ ਚੁਰਾਸੀ ਅਜਿਹੇ ਟੋਇਆਂ ਦੀ ਪਛਾਣ ਕੀਤੀ ਗਈ ਹੈ। ਕੋਨਿਆ ਟੈਕਨੀਕਲ ਯੂਨੀਵਰਸਿਟੀ ਦੇ ਸਿੰਕਹੋਲ ਰਿਸਰਚ ਸੈਂਟਰ ਦੇ ਅਨੁਸਾਰ ਦੋ ਹਜ਼ਾਰ ਸਤਾਰਾਂ ਵਿੱਚ ਦੋ ਸੌ ਨੜਿਨਵੇਂ ਸਿੰਕਹੋਲ ਸਨ, ਪਰ ਦੋ ਹਜ਼ਾਰ ਇੱਕੀ ਤੱਕ ਇਹ ਗਿਣਤੀ ਵੱਧ ਕੇ ਪੱਚੀ ਸੌ ਪੰਜਾਹ ਹੋ ਗਈ। ਸਾਲ ਦੋ ਹਜ਼ਾਰ ਪੱਚੀ ਤੱਕ ਲਗਭਗ ਵੀਹ ਨਵੇਂ ਵੱਡੇ ਸਿੰਕਹੋਲ ਬਣਨ ਦੀ ਪੁਸ਼ਟੀ ਹੋਈ ਹੈ। ਇਹ ਟੋਏ ਤੀਹ ਮੀਟਰ ਤੋਂ ਵੱਧ ਡੂੰਘੇ ਅਤੇ ਸੌ ਫੁੱਟ ਚੌੜੇ ਦੱਸੇ ਜਾਂਦੇ ਨੇ। ਇਹ ਸੰਕਟ ਅਚਾਨਕ ਨਹੀਂ ਆਇਆ, ਸਗੋਂ ਪਿਛਲੇ ਵੀਹ ਸਾਲਾਂ ਤੋਂ ਕਿਸਾਨਾਂ ਅਤੇ ਪ੍ਰਸ਼ਾਸਨ ਦੀ ਲਾਪਰਵਾਹੀ ਕਾਰਨ ਇਹ ਹੌਲੀ-ਹੌਲੀ ਵਧਿਆ ਹੈ। ਇਹ ਸਮੱਸਿਆ ਦੋ ਹਜ਼ਾਰ ਛੱਬੀ ਵਿੱਚ ਹੋਰ ਤੇਜ਼ ਹੋਣ ਦੀ ਉਮੀਦ ਹੈ, ਕਿਉਂਕਿ ਸੋਕਾ ਅਤੇ ਭੂਮੀਗਤ ਪਾਣੀ ਦੀ ਵਰਤੋਂ 'ਚ ਕਾਫੀ ਵਾਧਾ ਹੋਇਆ ਹੈ। A F A D ਦੀ ਇੱਕ ਰਿਪੋਰਟ ਦੇ ਅਨੁਸਾਰ ਇਕੱਲੇ ਕਰਾਪਿਨਾਰ ਜ਼ਿਲ੍ਹੇ 'ਚ ਪੰਜ ਸੌ ਚੌਂਤੀ ਸਿੰਕ ਹੋਲ ਨੇ ਅਤੇ ਮੁੱਖ ਤੌਰ ਤੇ ਪੇਂਡੂ ਅਤੇ ਖੇਤੀਬਾੜੀ ਖੇਤਰਾਂ 'ਚ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਮਨੁੱਖ ਦੁਆਰਾ ਬਣਾਈ ਗਈ ਆਫਤ ਹੈ, ਲਾਪਰਵਾਹੀ ਨੇ ਇਸ ਨੂੰ ਹੋਰ ਵੀ ਵਧਾ ਦਿੱਤਾ ਹੈ। News desk report, Jas T V.